ਧੁੱਪ ਦਾ ਪਤਾ ਨਹੀਂ ਲੱਗਦਾ, ਮੀਂਹ ਦਾ ਪਤਾ ਨਹੀਂ ਲੱਗਦਾ, ਇੰਨਾ ਆਨੰਦ ਆ ਰਿਹਾ, ਬਸ ਕੁਝ ਦੱਸਣ ਯੋਗ ਨਹੀਂ ਹੈ, ਇੰਨਾ ਆਨੰਦ ਆ ਰਿਹਾ। ਕੋਈ ਕੰਮ ਯਾਦ ਹੀ ਨਹੀਂ ਰਹਿੰਦਾ ਹੋਰ, ਸਿਰਫ ਇੱਥੇ ਆਉਣਾ ਇਹੀ ਯਾਦ ਰਹਿੰਦਾ। ਬਾਬਾ ਜੀ ਬੜਾ ਖੁਸ਼ ਰੱਖਦੇ ਆ, ਇੱਥੇ ਪਤਾ ਹੀ ਨਹੀਂ ਲੱਗਦਾ ਵੀ ਥਕਾਵਟ ਵੀ ਹੋ ਰਹੀ ਹੈ ਕੀ ਹੈ, ਬੜਾ ਸੇਵਾ ਦਾ ਆਨੰਦ ਵੀ ਆ ਰਿਹਾ। ਪਹਿਲਾਂ ਮੈਂ ਇੰਨਾ ਕਿਤੇ ਸੇਵਾ ਨਹੀਂ ਸੀ ਕੀਤੀ, ਪਰ ਅੱਜ ਬਾਬਾ ਜੀ ਦੀ ਕਿਰਪਾ ਬਹੁਤ ਜ਼ਿਆਦਾ ਹੈ, ਬੜਾ ਆਨੰਦ ਆ ਰਿਹਾ। ਦੇਖੋ ਜੀ, ਜਿੰਨਾ ਚਿਰ ਟਾਈਮ ਮਿਲੂ ਜ਼ਰੂਰ ਆਵਾਂਗੇ। ਇਹ ਸੰਗਤ ਦੀ ਸੇਵਾ ਤਾਂ ਸਭ ਤੋਂ ਵੱਡੀ ਸੇਵਾ ਹੈ, ਜਿਹਨੂੰ ਇਹ ਮਿਲ ਜੇ ਉਹ ਬਾਬਾ ਜੀ ਦੀ ਕਿਰਪਾ ਹੈ, ਉਹ ਬਾਬਾ ਜੀ ਦੀ। ਜਿਹਨੂੰ ਸੰਗਤ ਦੀ ਸੇਵਾ ਮਿਲ ਜੇ, ਬਾਬਾ ਜੀ ਦੀ ਕਿਰਪਾ ਹੈ। ਉਹ ਇਹ ਬੜੇ ਮੁਸ਼ਕਲ ਨਾਲ ਮਿਲਦੀ ਹੈ। ਸਾਨੂੰ ਤਾਂ ਬਾਬਾ ਜੀ ਨੇ ਪਹਿਲੇ ਦਿਨ ਤੋਂ ਹੀ, ਜਿਸ ਦਿਨ ਆਏ ਆ ਉਸੇ ਦਿਨ ਤੋਂ ਹੀ ਸੇਵਾ ਦੇ ਵਿੱਚ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ?
ਬੜਾ ਆਨੰਦ ਆ ਰਿਹਾ ਜੀ। ਟਾਈਮ ਦਾ ਪਤਾ ਨਹੀਂ ਲੱਗਦਾ, ਧੁੱਪ ਦਾ ਪਤਾ ਨਹੀਂ ਲੱਗਦਾ, ਮੀਂਹ ਦਾ ਪਤਾ ਨਹੀਂ ਲੱਗਦਾ, ਇੰਨਾ ਆਨੰਦ ਆ ਰਿਹਾ, ਬਸ ਕੁਝ ਦੱਸਣ ਯੋਗ ਨਹੀਂ ਹੈ, ਇੰਨਾ ਆਨੰਦ ਆ ਰਿਹਾ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਮੈਂ ਇੱਕ ਮਹੀਨਾ ਹੋ ਗਿਆ, ਲਗਾਤਾਰ ਚੌਥੀ ਵਾਰ ਆ ਰਿਹਾ। ਬੜਾ ਆਨੰਦ ਆ ਰਿਹਾ, ਕੋਈ ਕੰਮ ਯਾਦ ਹੀ ਨਹੀਂ ਰਹਿੰਦਾ ਹੋਰ, ਸਿਰਫ ਇੱਥੇ ਆਉਣਾ ਇਹੀ ਯਾਦ ਰਹਿੰਦਾ।
ਕਿੰਨੀ ਕੁ ਵਾਹਿਗੁਰੂ ਜੀ ਮਤਲਬ ਹੁੰਦੀ ਹੈ, ਖਿੱਚ ਪੈਂਦੀ ਹੈ ਵੀ ਜਦੋਂ ਬੁੱਧਵਾਰ ਆਉਂਦਾ ਹੈ ਵੀ ਚੁਪਹਿਰਾ ਸਾਹਿਬ ਆਪਾਂ ਜਾਣਾ ਹੈ ਤੇ ਸੇਵਾ ਕਰਨੀ ਹੈ?
ਬਹੁਤ ਬਸ ਫਿਰ ਤਾਂ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਵੀ ਸਵੇਰੇ ਜਾਣਾ ਹੈ। ਬੜੇ ਖੁਸ਼ੀ ਨਾਲ ਆਈਦਾ, ਬਾਬਾ ਜੀ ਬੜਾ ਖੁਸ਼ ਰੱਖਦੇ ਆ। ਇੱਥੇ ਪਤਾ ਹੀ ਨਹੀਂ ਲੱਗਦਾ ਵੀ ਥਕਾਵਟ ਵੀ ਹੋ ਰਹੀ ਹੈ ਕੀ ਹੈ, ਬੜਾ ਸੇਵਾ ਦਾ ਆਨੰਦ ਵੀ ਆ ਰਿਹਾ ਹੈ।
ਜੀਵਨ ਦੇ ਵਿੱਚ ਕਿੰਨਾ ਕੁ ਬਦਲਾਅ ਹੈ ਜਿੱਦਣ ਦਾ ਆਉਣਾ ਸ਼ੁਰੂ ਕੀਤਾ, ਸੇਵਾ ਕਰਨੀ ਸ਼ੁਰੂ ਕੀਤੀ, ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਪਹਿਲਾਂ ਮੈਂ ਇੰਨਾ ਕਿਤੇ ਸੇਵਾ ਨਹੀਂ ਸੀ ਕੀਤੀ, ਪਰ ਅੱਜ ਬਾਬਾ ਜੀ ਦੀ ਕਿਰਪਾ ਬਹੁਤ ਜ਼ਿਆਦਾ ਹੈ, ਬੜਾ ਆਨੰਦ ਆ ਰਿਹਾ। ਦੇਖੋ ਜੀ, ਜਿੰਨਾ ਚਿਰ ਟਾਈਮ ਮਿਲੂ ਜ਼ਰੂਰ ਆਵਾਂਗੇ।
ਵਾਹਿਗੁਰੂ ਜੀ, ਕਿੰਨਾ ਕੁ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹੋ ਵੀ ਬਾਬਾ ਦੀਪ ਸਿੰਘ ਜੀ ਨੇ ਦੁਨਿਆਵੀ ਚੀਜ਼ਾਂ ਚੋਂ ਕੱਢ ਕੇ ਆਪਣੀ ਸੇਵਾ ਵੱਲ ਲਾਇਆ ਤੇ ਕਰਮਾਂ ਦਾ ਕੰਮ ਜਿਹੜਾ ਕਿ ਕਰ ਰਹੇ, ਸ਼ੁਭ ਕਰਮਾਂ ਦਾ ਕੰਮ ਜਿਹੜਾ।
ਦੇਖੋ ਜੀ, ਇਹ ਸੰਗਤ ਦੀ ਸੇਵਾ ਤਾਂ ਸਭ ਤੋਂ ਵੱਡੀ ਸੇਵਾ ਹੈ, ਜਿਹਨੂੰ ਇਹ ਮਿਲ ਜੇ ਉਹ ਬਾਬਾ ਜੀ ਦੀ ਕਿਰਪਾ ਹੈ, ਉਹ ਬਾਬਾ ਜੀ ਦੀ। ਜਿਹਨੂੰ ਸੰਗਤ ਦੀ ਸੇਵਾ ਮਿਲ ਜੇ, ਬਾਬਾ ਜੀ ਦੀ ਕਿਰਪਾ ਹੈ। ਉਹ ਇਹ ਬੜੇ ਮੁਸ਼ਕਲ ਨਾਲ ਮਿਲਦੀ ਹੈ। ਸਾਨੂੰ ਤਾਂ ਬਾਬਾ ਜੀ ਨੇ ਪਹਿਲੇ ਦਿਨ ਤੋਂ ਹੀ, ਜਿਸ ਦਿਨ ਆਏ ਆ ਉਸੇ ਦਿਨ ਤੋਂ ਹੀ ਸੇਵਾ ਦੇ ਵਿੱਚ ਲਾ ਦਿੱਤਾ।
ਕਹਿੰਦੇ ਜੇਕਰ ਕਿਸੇ ਦੇ ਜੀਵਨ ਦੇ ਵਿੱਚ ਕੋਈ ਦੁੱਖ ਤਕਲੀਫ ਹੈ, ਕਸ਼ਟ ਹੈ, ਤਾਂ ਇੱਥੇ ਜਦੋਂ ਸੰਗਤ ਆਉਂਦੀ ਹੈ, ਮੱਥਾ ਟੇਕਦੀ ਹੈ, ਤਾਂ ਉਹ ਸਭ ਕੁਝ ਦੂਰ ਹੋ ਜਾਂਦਾ, ਸੁੱਖ ਦਾ ਸਮਾਂ ਜਿਹੜਾ ਕਿ ਸ਼ੁਰੂ ਹੋ ਜਾਂਦਾ।
ਬਿਲਕੁਲ ਬਿਲਕੁਲ, ਸਭ ਕੁਝ ਦੂਰ ਹੋ ਜਾਂਦਾ। ਘਰ ਤਾਂ ਚੇਤੇ ਰਹਿੰਦਾ ਹੀ ਹੈ ਨਹੀਂ।
ਹੂੰ
ਜਦੋਂ ਇੱਥੇ ਪਹੁੰਚ ਜਾਂਦੇ ਆ ਜੀ, ਘਰ ਨਹੀਂ ਚੇਤੇ ਰਹਿੰਦਾ ਕੀ ਹੋ ਰਿਹਾ ਕੀ ਨਹੀਂ। ਉਹ ਬਾਬਾ ਜੀ ਨੂੰ ਆਪਣੇ ਆਪ ਫਿਕਰ ਹੈ, ਆਪਣੇ ਆਪ ਠੀਕ ਕਰਨਗੇ।
ਹੂੰ ਵਾਹਿਗੁਰੂ ਜੀ, ਤੁਸੀਂ ਕਦੇ ਬਾਬਾ ਦੀਪ ਸਿੰਘ ਜੀ ਤੋਂ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਦੇਖੋ ਜੀ, ਜਿਹੜਾ ਕੁਛ ਹੈ ਉਹ ਵੀ ਬਾਬਾ ਜੀ ਦਾ ਦਿੱਤਾ ਹੋਇਆ। ਅਸੀਂ ਕੌਣ ਹੈ? ਅਸੀਂ ਤਾਂ ਗੁਰੂ ਘਰ ਦੇ ਮੰਗਤੇ ਹੈ, ਉਹ ਆਪੇ ਹੀ ਦੇ ਦੇਣਾ, ਮੰਗਣ ਦੀ ਲੋੜ ਹੀ ਹੈ ਨਹੀਂ।
ਬਿਲਕੁਲ, ਆਪੇ ਜਾਣੀ ਜਾਣ।
ਆਪੇ ਹੀ ਜਾਣੀ ਜਾਣ ਨੇ, ਉਹਨਾਂ ਨੇ ਆਪੇ ਹੀ ਦੇ ਦੇਣਾ ਸਭ ਉਹਨਾਂ। ਅਸੀਂ ਤਾਂ ਇੱਕੋ ਅਰਦਾਸ ਕਰਦੇ ਹੁੰਦੇ ਹਾਂ, ਬਾਬਾ ਜੀ ਤੁਸੀਂ ਜਾਣੀ ਜਾਣੋ, ਅਸੀਂ ਤੁਹਾਡੇ ਘਰ ਦੇ ਮੰਗਤੇ ਆ, ਤੁਸੀਂ ਆਪੇ ਦੇ ਦੇਣਾ, ਅਸੀਂ ਕੁਛ ਮੰਗ ਕੇ ਨਹੀਂ ਲੈਣਾ।
ਸੰਗਤ ਨੂੰ ਵੀ ਕਹਿਣਾ ਚਾਹੂੰਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਹਾਂ, ਸੰਗਤ ਨੂੰ ਜ਼ਰੂਰ ਆਉਣਾ ਚਾਹੀਦਾ। ਦੇਖੋ, ਜਿਹਦੇ ਕੋਲੇ ਟਾਈਮ ਹੈ ਉਹਨੂੰ ਟਾਈਮ ਕੱਢ ਕੇ ਜ਼ਰੂਰ ਆਉਣਾ ਚਾਹੀਦਾ, ਮਹਾਰਾਜ ਦੇ ਦਰਸ਼ਨ ਕਰਨੇ ਚਾਹੀਦੇ ਆ। ਦੇਖੋ ਜੀ, ਕੰਮ ਤਾਂ ਜ਼ਿੰਦਗੀ ਦੇ ਵਿੱਚ ਕਦੇ ਖਤਮ ਨਹੀਂ ਹੋਏ, ਲਾਸਟ ਟਾਈਮ ਵੀ ਕੰਮ ਖਤਮ ਨਹੀਂ ਹੁੰਦੇ, ਪਰ ਇੱਥੇ ਹਾਜ਼ਰੀ ਜ਼ਰੂਰ ਲਵਾਉਣੀ ਚਾਹੀਦੀ ਹੈ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।